ਦੋਸੰ ਪਾਛਾ ਸਾਹਿਬ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦੇ ਬਾਬਾ ਜ਼ੁਰਾਵਰ ਸਿੰਘ ਜੀ ਦਾ ਸ਼ਹੀਦਾਂ ਦੇ ਪਵਿੱਤਰ ਸਥਾਨ ਗੁਰਦੁਆਰਾ ਸ਼੍ਰੀ ਫੋਟੇਗੜ ਸਾਹਿਬ ਵਿਖੇ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਪ੍ਰਕਾਸ਼ ਦਿਹਾੜਾ ਮਨਾਇਆ ਗਿਆ। ਇਸ ਮੌਕੇ ਤੇ ਗੁਰਦੁਆਰਾ ਸ਼੍ਰੀ ਫੋਟੇਗੜ ਸਾਹਿਬ ਨੂੰ ਸੁੰਦਰ ਲਾਈਟਿੰਗ ਦੇ ਨਾਲ ਖੂਬਸੂਰਤ ਢੰਗ ਦੇ ਨਾਲ ਸਜਾਇਆ ਗਿਆ। ਸਦਸੀ ਗੁਰਦੁਆਰਾ ਸ਼੍ਰੀ ਫੋਟੇਗੜ ਸਾਹਿਬ ਦੇ ਦੀਵਾਨ ਟੂਡਰਮਲ ਹਾਲ ਵਿਖੇ ਸਾਹਿਬਜ਼ਾਦਾ ਬਾਬਾ ਜ਼ੁਰਾਵਰ ਸਿੰਘ ਜੀ ਦੇ ਪ੍ਰਕਾਸ਼ ਪੁਰਬ ਮੌਕੇ ਵਿਸ਼ਾਲ ਗੁਰਮਤ ਸਮਾਗਮ ਵੀ ਕਰਵਾਇਆ ਗਿਆ। ਜਦ ਵਿੱਚ ਗੁਰੂ ਘਰ ਦੇ ਹਜ਼ੂਰੀ ਰਾਗੀ ਸ਼੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਅਤੇ ਹਜ਼ੂਰੀ ਰਾਗੀ ਜਥਾ ਗੁਰਦੁਆਰਾ ਸ਼੍ਰੀ ਫੋਤੇਗੜ ਸਾਹਿਬ ਨੇ ਸੰਗਤਾਂ ਨੂੰ ਕੀਰਤਨ ਦੇ ਨਾਲ ਨਿਹਾਲ ਕੀਤਾ। ਇਸ ਮੌਕੇ ਵਕਫਾ ਕਾਰਜਾਂ ਵਿੱਚ ਸੇਵਾ ਕਰਨ ਵਾਲਿਆਂ ਦਾ ਗੁਰੂ ਘਰ ਦੇ ਪ੍ਰਬੰਧਕਾਂ ਵੱਲੋਂ ਵਿਸ਼ੇਸ਼ ਤੌਰ ਤੇ ਸਨਮਾਨ ਵੀ ਕੀਤਾ ਗਿਆ। ਬਾਈ ਗੁਰਦੀਖਾ ਖਾਲਸਾ ਬਾਈ ਗੁਰਦੀਖੀ ਭਤੇ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਲਾਲ ਧੰਨਵਾਦ ਜੀਤੋ ਜੀ ਦੇ ਫਰਜ਼ੰਦ ਬਾਬਾ ਜ਼ੋਰਾਵਰ ਸਿੰਘ ਜੀ ਦਾ ਆਗਮਨ ਦਿਹਾੜਾ ਜਨਮ ਦਿਹਾੜਾ ਬੜੀ ਸ਼ਰਧਾ ਨਾਲ ਔਰ ਬਹੁਤ ਵੱਡੀ ਗਿਣਤੀ ਵਿੱਚ ਸਿੱਖ ਸੰਗਤਾਂ ਮਨਾ ਰਹੀਆਂ ਸਭ ਤੋਂ ਕਮਾਲ ਦੀ ਗੱਲ ਹੈ ਕਿ ਦੇਸ਼ ਵਿਦੇਸ਼ ਤੋਂ ਕੇਵਲ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਹਲਕੇ ਦੀਆਂ ਨਹੀਂ ਇਲਾਕੇ ਦੀਆਂ ਨਹੀਂ ਦੇਸ਼ ਵਿਦੇਸ਼ ਤੋਂ ਸੰਗਤਾਂ ਪਹੁੰਚੀਆਂ ਔਰ ਬਹੁਤ ਭਾਵਨਾ ਨਾਲ ਸ਼ੀਧੀ ਜੋੜ ਮੇਲ ਦੀ ਤਰ੍ਹਾਂ ਹੀ ਸੰਗਤਾਂ ਦੀ ਆਮਦ ਹੈ ਲੰਗਰ ਲਾਏ ਹੋਏ ਨੇ ਗੁਰਮਤਿ ਦੀ ਪ੍ਰਚਾਰ ਪ੍ਰਸਾਰ ਦਾ ਬੜਾ ਉਚੇਚਾ ਪ੍ਰਬੰਧ ਕੌਮ ਦੇ ਸਿਆਣੇ ਕੀਰਤਨੀਏ ਗੁਣੀ ਵਿਦਵਾਨ ਵਿਚਾਰਵੰਦ ਹਾਜ਼ਰੀਆਂ ਭਰ ਰਹੇ ਨੇ ਔਰ ਸਭ ਤੋਂ ਵੱਡੀ ਲੋੜ ਹੈ ਕਿ ਅਸੀਂ ਆਪਣੀ ਨੌਜਵਾਨੀ ਨੂੰ ਸਹਬਜ਼ਾਦਿਆਂ ਦੇ ਪੰਥ ਤੋਂ ਜਾਣੂ ਕਰਵਾ ਸਕੀਏ ਸਿੱਖੀ ਦੀ ਵਿਲੱਖਣਤਾ ਉਹਨਾਂ ਦੀ ਰੂਹ ਵਿੱਚ ਵਸ ਸਕੇ ਸੋ ਇਹ ਸੁਭਾਗ ਸਮਾਂ ਹੈ ਜ ਬੜਾ ਮੁਬਾਰਕ ਦਿਨ ਹੈ ਕਿ ਬੜੀ ਭਾਵਨਾ ਸ਼ਰਧਾ ਨਾਲ ਸਿੱਖ ਸੰਗਤ ਹਾਜ਼ਰੀਆਂ ਭਰ ਰਹੀਆਂ ਨੇ ਆਉਣ ਵਾਲੇ ਦਿਨਾਂ ਚ ਸ਼ਹੀਦੀ ਦਿਹਾੜੇ ਆ ਰਹੇ ਨੇ ਉਸ ਤੋਂ ਪਹਿਲਾਂ ਆਪਾਂ ਫਤਿਹ ਸਿੰਘ ਜੀ ਦਾ ਜਨਮ ਦਿਹਾੜਾ ਜਿਹੜਾ ਉਹ 14 ਦਸੰਬਰ ਨੂੰ ਆਉਣਾ ਸੋ ਇਸੇ ਤਰ੍ਹਾਂ ਹਾਜ਼ਰੀਆਂ ਭਰਨੀਆਂ ਉਪਰੰਤ ਫਿਰ ਸ਼ੀਦੀ ਦਿਹਾੜਿਆਂ ਵਿੱਚ ਸਮੁੱਚੇ ਪੰਥ ਨੇ ਸਿਰ ਜੋੜ ਕੇ ਬੈਠਣਾ ਤੇ ਆਪਾਂ ਲੇਖਾ ਕਰਨਾ ਕਿ ਉਹਨਾਂ ਨੇ ਮਾਰਗ ਕੀ ਦਿੱਤਾ ਸੀ ਵਿਰਾਸਤ ਕੀ ਦਿੱਤੀ ਸੀ ਤੇ ਅਸੀਂ ਕਿੱਥੇ ਜੇ ਸਟੈਂਡ ਕਰਦੇ ਆਂ ਬੜੀ ਨਿਰਮਲ ਭਾਵਨਾ ਨਾਲ ਅੱਜ ਲੇਖਾ ਕਰਨ ਦੀ ਲੋੜ ਹੈ ਸੋ ਆਓ ਸਾਰੇ ਸਿਰ ਜੋੜ ਕੇ ਬੈਠੀ ਅੱਜ ਬਹੁਤ ਵੱਡੀ ਗਿਣਤੀ 'ਚ ਸੰਗਤ ਆਈ ਹੈ ਸਾਰਿਆਂ ਨੂੰ ਜੀ ਆਇਆਂ ਨੂੰ ਆਉਣ ਵਾਲੇ ਦਿਨਾਂ ਚ ਇਸੇ ਤਰ੍ਹਾਂ ਸਿਵਾਵਾਂ ਦੇ ਲਾ혜 ਲੈਣੇ ਜੀ ਵਾਹਿਗੁਰੂ ਜੀ ਕਾ ਖਾਲਸਾ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਰਬਤ ਸਾਧ ਸੰਗਤ ਨੂੰ ਅੱਜ ਜੋ ਬਾਬਾ ਜ਼ੋਰਾਵਰ ਸਿੰਘ ਸਾਹਿਬ ਦਾ ਜੋ ਜਨਮ ਦਿਹਾੜਾ ਬੜੇ ਉਤਸ਼ਾਹ ਦੇ ਨਾਲ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਮਨਾਇਆ ਜਾ ਰਿਹਾ ਹੈ ਸੋ ਦਾਸਾਂ ਨੇ ਵੀ ਇੱਥੇ ਹਾਜ਼ਰੀ ਭਰੀ ਹੈ ਤੁਹਾਡਾ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਸਤਿਗੁਰੂ ਕਿਰਪਾ ਕਰਨ ਔੜ ਵਾਲਾ ਸਮਾ ਸਾਰਿਆਂ ਦੇ ਵਾਸਤੇ ਸੁਖਮਈ ਚੜ੍ਹਦੀ ਕਲਾ ਸਤਿਗੁਰੂ ਅੰਗ ਸੰਸਾਹੀ ਹੋਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਅੱਜ ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ ਜੀ ਦਾ ਪ੍ਰਕਾਸ਼ ਦਿਹਾੜਾ ਤੇ ਤੁਸੀਂ ਦੇਖ ਸਕਦੇ ਹੋ ਕਿ ਪੈਰ ਰੱਖਣ ਲਈ ਵੀ ਜਗ੍ਹਾ ਨਹੀਂ ਹੈ ਇਸ ਪਾਵਨ ਤੇ ਪਵਿੱਤਰ ਸਥਾਨ ਗੁਰਦੁਆਰਾ ਸ਼੍ਰੀ ਫਤਗੜ ਸਾਹਿਬ ਦੇ ਕਿ ਦੁਨੀਆਂ ਦੂਰ ਦੂਰ ਤੋਂ ਨਤਮਸਤਕ ਹੋਣ ਲਈ ਆਈਆ ਕਿਉਂਕਿ ਇਸ ਵਾਰ ਬਾਬਾ ਜ਼ੋਰਾਵਰ ਸਿੰਘ ਜੀ ਦਾ ਪ੍ਰਕਾਸ਼ ਦਿਹਾੜਾ ਮਨਾਇਆ ਜਾ ਰਿਹਾ ਅੱਗੇ ਛੋਟੇ ਸਾਹਿਬਜ਼ਾਦੇ ਬਾਬਾ ਫਤਿਹ ਸਿੰਘ ਜੀ ਦਾ ਦਸੰਬਰ ਦੇ ਵਿੱਚ ਮਨਾਇਆ ਜਾਣਾ ਸੋ ਤੁਸੀਂ ਦੇਖ ਸਕਦੇ ਹੋ ਤਰ੍ਹਾਂ ਤਰ੍ਹਾਂ ਦੇ ਲੰਗਰ ਸੰਗਤ ਨੇ ਲਾਏ ਹੋਏ ਨੇ ਇੰਨੇ ਲੰਗਰ ਇੰਨੇ ਜ਼ਿਆਦਾ ਲੰਗਰ ਨੇ ਕਿ ਦੁਨੀਆ ਪੱਪਾ ਪਾਰ ਹੋਈ ਪਿਆ ਕਿ ਕਿਤੇ ਨੂਡਲਸ ਨੇ ਕਿਤੇ ਕੁਛ ਆ ਕਿਤੇ ਕੁਛ ਆ ਤੁਸੀਂ ਸੋਚ ਨਹੀਂ ਸਕਦੇ ਕਿ ਲੋਕਾਂ ਦੇ ਵਿੱਚ ਇੰਨਾ ਜ਼ਿਆਦਾ ਪ੍ਰੇਮ ਭਾਵਨਾ ਹੈ ਸਾਹਿਬਜ਼ਾਦਿਆਂ ਦੇ ਪ੍ਰਤੀ ਸੋ ਮੈਂ ਸਭ ਨੂੰ ਵਧਾਈ ਦਿੰਦਾ ਤੇ ਮੈਂ ਕਹਿੰਦਾ ਵੀ ਬੱਚਿਆਂ ਨੂੰ ਜ਼ਰੂਰ ਲੈ ਕੇ ਜਾਓ ਤਾਂ ਕਿ ਉਹਨਾਂ ਨੂੰ ਇਸ ਲਾਸਾਨੀ ਸ਼ਹਾਦਤ ਬਾਰੇ ਪਤਾ ਲੱਗ ਸਕੇ ਵੈਦ੍ਰਿਜ